ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਹੀ ਸੰਗਤਾਂ ਪੁੱਛਦੀਆਂ ਸੀ ਕਿ ਸਿਰ ਦੇ ਵਾਲਾਂ ਵਾਸਤੇ, ਦਾੜ੍ਹੀ ਵਾਸਤੇ ਕੋਈ ਘਰੇਲੂ ਨੁਸਖਾ ਦੱਸੋ। ਸਾਡੇ ਸਿਰ ਦੇ ਵਾਲ ਬਹੁਤ ਜ਼ਿਆਦਾ ਝੜਦੇ ਨੇ, ਦੋ ਦੋ ਮੂੰਹੇ ਵਾਲ ਨੇ, ਬਹੁਤ ਜਲਦੀ ਵਾਲ ਸਫੈਦ ਹੋ ਕੇ ਝੜਨੇ ਸ਼ੁਰੂ ਹੋ ਗਏ, ਸਿਰ ਦੇ ਵਿੱਚ ਗੰਜ ਪੈ ਗਏ। ਜ਼ਿਆਦਾਤਰ ਇਹ ਪ੍ਰੋਬਲਮ ਬੀਬੀਆਂ ਨੂੰ ਆਉਂਦੀ। ਸੰਗਤ ਜੀ, ਅੱਜ ਤੁਹਾਡੇ ਵਾਸਤੇ ਇੱਕ ਘਰੇਲੂ ਨੁਸਖਾ ਹੈ। ਤੁਸੀਂ ਸਾਰੇ ਹੀ ਜਾਣੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੋਈ ਵੀ ਇਹਦਾ ਸੇਵਨ ਕਰ ਸਕਦਾ ਆ। ਸੋ ਆਪਾਂ ਨੂੰ ਕੀ ਕੀ ਚਾਹੀਦਾ ਹੈ? ਸਭ ਤੋਂ ਪਹਿਲਾਂ ਆਪਾਂ ਨੂੰ ਬਿਰੰਗਰਾਜ ਚਾਹੀਦਾ ਹੈ, ਸੁੱਕੇ ਆਮਲੇ ਚਾਹੀਦੇ ਨੇ, ਕਾਲੇ ਤਿਲ ਚਾਹੀਦੇ ਨੇ ਜੋ ਖਾਣ ਵਾਲੇ ਹੁੰਦੇ ਨੇ, ਤੇ ਮਿਸ਼ਰੀ ਚਾਹੀਦੀ ਹੈ। ਇਹ ਚਾਰ ਚੀਜ਼ਾਂ ਆਪਾਂ ਚਾਰੇ ਇੱਕੋ ਜਿਹੀਆਂ ਮਾਤਰਾ ਦੇ ਵਿੱਚ ਲੈ ਲੈਣੀਆਂ। ਇਹ ਆਪਾਂ 50-50 ਗ੍ਰਾਮ ਲੈ ਲੈਣੀਆਂ। ਇਹਨਾਂ ਦੋ ਚੀਜ਼ਾਂ ਨੂੰ ਪਹਿਲਾਂ ਇੱਕ ਦਿਨ ਧੁੱਪ ਜ਼ਰੂਰ ਲਗਵਾਓ, 2 ਜਾਂ 3 ਘੰਟੇ ਵਾਸਤੇ। ਉਸ ਤੋਂ ਬਾਅਦ ਆਪਾਂ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਪੀਸ ਕੇ, ਕੁੱਟ ਕੇ ਇਹਦਾ ਚੂਰਨ ਬਣਾ ਲੈਣਾ। ਹੁਣ ਜੇ ਕਿਸੇ ਭੈਣ ਭਾਈ ਨੂੰ ਸ਼ੂਗਰ ਦੀ ਸਮੱਸਿਆ ਆ ਤਾਂ ਉਹ ਮਿਸ਼ਰੀ, ਇਹ ਜੋ ਧਾਗੇ ਵਾਲੀ ਮਿਸ਼ਰੀ ਹੈ, ਉਹ ਨਾ ਲਵੇ। ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਵੀ ਆਪਾਂ ਚੂਰਨ ਬਣਾ ਸਕਦੇ ਹਾਂ। ਤੇ ਜੇ ਸ਼ੂਗਰ ਦੀ ਸਮੱਸਿਆ ਨਹੀਂ ਹੈਗੀ, ਡਾਇਬਟੀਜ਼ ਨਹੀਂ ਹੈਗੀ, ਫਿਰ ਤੁਸੀਂ ਇਹਨੂੰ ਮਿਸ਼ਰੀ ਨੂੰ ਪਾਓ। ਤੇ ਆਹ ਤਿਲ ਹੁੰਦੇ ਆ, ਤਿਲਾਂ ਦਾ ਵੀ ਤੁਸੀਂ ਜਦੋਂ ਵੀ ਤਿਲ ਲੈਣੇ ਆ, ਪੁੱਛ ਕੇ ਲੈਣੇ ਆ ਕਿ ਖਾਣ ਵਾਲੇ ਤਿਲ ਚਾਹੀਦੇ ਆ, ਨਹੀਂ ਤਾਂ ਇੱਕ ਪੂਜਾ ਵਾਲੇ ਆਉਂਦੇ ਆ, ਆਪਾਂ ਉਹ ਨਹੀਂ ਵਰਤਣੇ, ਜਿਹੜੇ ਖਾਣ ਵਾਲੇ ਉਹ ਆ। ਬਿਰੰਗਰਾਜ ਆ, ਇਹ ਜੜ੍ਹਾਂ ਹੁੰਦੀਆਂ ਆ, ਇਹਦਾ ਵੀ ਚੂਰਨ ਆਉਂਦਾ ਆ, ਪਰ ਤੁਸੀਂ ਜੜ੍ਹਾਂ ਲੈ ਲਿਓ, ਆਪ ਸਾਰਾ ਨੁਸਖਾ ਘਰ ਬਣਾਓ। ਇਸ ਨੁਸਖੇ ਨੂੰ ਆਪਾਂ ਸਵੇਰੇ ਤੇ ਸ਼ਾਮ 5-5 ਗ੍ਰਾਮ ਲੈਣਾ ਆ। ਜਾਂ ਤਾਂ ਖਾਣਾ ਖਾਣ ਤੋਂ ਪਹਿਲਾਂ ਲੈ ਲਓ ਜਾਂ ਖਾਣਾ ਖਾਣ ਤੋਂ ਬਾਅਦ ਲੈ ਲਓ, ਇੱਕ ਇੱਕ ਘੰਟਾ ਪਹਿਲਾਂ ਜਾਂ ਬਾਅਦ 'ਚ। 3 ਜਾਂ 4 ਮਹੀਨੇ ਇਸ ਨੁਸਖੇ ਦਾ, ਤਿਲਾਂ ਵਾਲੇ ਨੁਸਖੇ ਦਾ ਤੁਸੀਂ ਸੇਵਨ ਕਰੋ। ਬਹੁਤ ਹੀ ਪੁਰਾਣਾ ਨੁਸਖਾ ਆ, ਘਰੇਲੂ ਨੁਸਖਾ ਆ, ਕੋਈ ਵੀ ਸਾਈਡ ਇਫੈਕਟ ਨਹੀਂ ਹੋਣਾ। ਬਲਕਿ ਜਿਹੜਾ ਇਹ ਆਮਲਾ ਆ ਨਾ, ਇਹ ਸਾਡੇ ਗੈਸ ਦੀ ਸਮੱਸਿਆ ਨੂੰ, ਪਾਚਨ ਤੰਤਰ ਨੂੰ ਵੀ ਦਰੁਸਤ ਕਰੂਗਾ। ਬਿਰੰਗਰਾਜ ਕੀ ਕਰਦਾ ਆ ਕਿ ਸਾਡੇ ਵਾਲਾਂ ਦੇ ਵਿੱਚ ਜਿੰਨੀ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ, ਇਨਫੈਕਸ਼ਨ ਆ ਗਈ ਆ, ਉਹਨੂੰ ਇਹ ਠੀਕ ਕਰਦਾ ਆ। ਤਿਲਾਂ ਨੇ ਵੀ ਕੀ ਕਰਨਾ ਆ ਕਿ ਸਾਡੇ ਵਾਲਾਂ ਨੂੰ ਬਹੁਤ ਹੀ ਜਲਦੀ ਸਪੀਡ ਦੇ ਵਿੱਚ ਕਾਲੇ ਕਰਨੇ ਸ਼ੁਰੂ ਕਰ ਦਿੰਦਾ। ਸੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਨੁਸਖਾ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ, ਹੋਰ ਸੰਗਤਾਂ ਦੇ ਵਿੱਚ ਜ਼ਰੂਰ ਭੇਜਣਾ। ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।